ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪੱਖੋ, ਜ਼ਿਲ੍ਹਾ ਬਰਨਾਲਾ, ਬਾਈ ਕੋਲ ਮੀਣੀ ਮੱਝ ਆ ਜੀ। ਤੇ ਦੇਖ ਸਕਦੇ ਹੋ, ਥੋੜ੍ਹਾ ਡਰਦੀ ਆ ਲੱਗਦਾ ਡਾਕਟਰ ਦਾ ਟੀਕਾ ਕਰਕੇ ਵੀ ਟੀਕਾ ਲੱਗਦਾ। ਮਗਰ ਇਹਦੇ ਕੱਟੀ ਆ ਜੀ। ਠੀਕ ਹੈ ਜੀ, ਦੇਖ ਸਕਦੇ ਹੋ। ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਵੀਰ ਜੀ ਆਪਣਾ?
ਨਾਮ ਭੁਪਿੰਦਰ ਸਿੰਘ ਜੀ।
ਠੀਕ ਹੈ ਜੀ, ਤੇ ਪਿੰਡ?
ਪਿੰਡ ਪੱਖੋਕੇ ਜੀ।
ਠੀਕ ਹੈ ਜੀ।
ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ, ਤੇ ਆਪਣਾ ਕਿੰਨਾ ਕੁ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਸੂਈ ਨੂੰ ਅੱਜ ਜੀ ਚੌਥਾ ਦਿਨ ਆ।
ਠੀਕ ਹੈ ਜੀ, ਕਿੰਨਾ ਕੁ ਦੁੱਧ ਹੋਊਗਾ ਜੀ ਤੁਹਾਡੇ ਹਿਸਾਬ ਨਾਲ?
ਦੁੱਧ ਹੁਣ ਦਸ ਕਿਲੋ ਬੌਲੀ ਤਿਆਰ ਆ ਜੀ।
ਠੀਕ ਹੈ ਜੀ, ਤੇ ਕੀ ਰੇਟ ਰੂਟ ਆ ਭਰਾ ਦਾ?
ਰੇਟ ਇਹਦਾ ਫੋਨ ਤੇ ਕਰ ਲਵਾਂਗੇ ਜੀ।
ਫੋਨ ਤੇ ਕਰਨਾ ਜੀ?
ਹਾਂਜੀ, ਨੰਬਰ ਸਕਰੀਨ ਤੇ ਕਰਾਂਗੇ।
ਠੀਕ ਹੈ ਜੀ। ਬਾਈ ਜੀ ਰੇਟ ਬਾਈ ਜੀ ਕਹਿੰਦਾ ਫੋਨ ਤੇ ਦੱਸਾਂਗੇ। ਤੇ ਦੇਖ ਸਕਦੇ ਹੋ ਮਗਰ ਕੱਟੀ ਆ, ਤੇ ਦਸ ਕਿਲੋ ਬਾਈ ਜੀ ਕਹਿੰਦਾ ਬੋਲਾ ਤਿਆਰ ਆ।
ਚੌਦਾਂ ਪੰਦਰਾਂ ਕਿਲੋ।
ਠੀਕ ਹੈ ਜੀ, ਚੌਦਾਂ ਪੰਦਰਾਂ ਬਾਈ ਜੀ ਕਹਿੰਦਾ ਦੁੱਧ ਦਊਗੀ। ਠੀਕ ਹੈ ਜੀ, ਠੀਕ ਆ, ਦੇਖ ਸਕਦੇ ਹੋ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye. Jeeta farm T V ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ।